ਕਬੀਰ ਇਹੁ ਤਨ ਜਾਏਗਾ ਸਕਹੁ ਤਾਂ ਲੇਹੁ ਬਹੋਰ, ਨਾਂਗੇ ਪਾਵਹੁ ਤੇ ਗਏ ਜਿਨ ਕੇ ਲਾਖ ਕਰੋਰ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਇਸ ਦੁਨੀਆ ਦੇ ਅੰਦਰ ਹਰੇਕ ਵਸਤੂ ਬਿਨਸਨਹਾਰ ਹੈ। ਇਹ ਸਰੀਰ ਨੇ ਵੀ ਇੱਕ ਦਿਨ ਖਤਮ ਹੋ ਜਾਣਾ ਹੈ। ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ, ਕਿ ਇਸ ਤਨ ਨੇ ਵੀ ਇੱਕ ਦਿਨ ਖਤਮ ਹੋ ਜਾਣਾ ਹੈ। ਸਕੋ ਤਾਂ ਲੇਹੋ ਬਹੋਰ, ਜੇਕਰ ਤੂੰ ਬਚਾ ਸਕਦਾ ਹੈ ਤੇ ਬਚਾ ਕੇ ਦੇਖ ਲੈ, ਭਾਵ ਕਿ ਪਰਖ ਕੇ ਦੇਖ ਲੈ, ਇੱਕ ਦਿਨ ਇਸ ਨੇ ਵੀ ਖਤਮ ਹੋ ਜਾਣਾ ਹੈ। ਕਿਉਂਕਿ ਨਾਂਗੇ ਪਾਵੋਂ ਤੇ ਗਏ ਜਿਨ ਕੇ ਲਾਖ ਕਰੋਰ, ਜਿਨ੍ਹਾਂ ਕੋਲ ਲੱਖਾਂ ਕਰੋੜਾਂ ਦੀ ਜਾਇਦਾਦਾਂ ਸੀ, ਭਾਵ ਕਿ ਬਹੁਤ ਵੱਡਾ ਭਾਵੇਂ ਪਰਿਵਾਰ ਵੀ ਸੀ, ਧਨ ਦੌਲਤ ਦੇ ਅੰਬਾਰ ਲੱਗੇ ਸਨ, ਪੈਸੇ ਦੀ ਕੋਈ ਕਮੀ ਨਹੀਂ ਸੀ, ਧਨ ਪਦਾਰਥ ਦੀ ਕੋਈ ਕਮੀ ਨਹੀਂ ਸੀ, ਅੰਤ ਸਮੇਂ ਉਹਨਾਂ ਨੂੰ ਵੀ ਇਸ ਦੁਨੀਆ ਤੋਂ ਖਾਲੀ ਜਾਣਾ ਪਿਆ। ਭਾਵ ਕਿ ਕਬੀਰ ਜੀ ਇਸ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਇਸ ਸਰੀਰ ਦਾ ਵੀ ਸਾਨੂੰ ਮਾਣ ਨਹੀਂ ਕਰਨਾ ਚਾਹੀਦਾ, ਇਸ ਜੀਵਨ ਨੂੰ ਸਹਿਜਮਈ ਬਤੀਤ ਕਰਨਾ ਚਾਹੀਦਾ ਹੈ। ਇਸ ਜੀਵਨ ਵਿੱਚ ਉਸ ਵਾਹਿਗੁਰੂ ਜੀ ਦੀ ਯਾਦ ਵਿੱਚ ਜੁੜ ਕੇ ਹੀ ਸਫਲ ਜੀਵਨ ਹੋ ਸਕਦਾ ਹੈ। ਜਿਹੜਾ ਜੀਵਨ ਉਸ ਦੇ ਸਿਮਰਨ ਵਿੱਚ ਬਤੀਤ ਹੋਵੇ ਉਹੀ ਜੀਵਨ ਸਫਲ ਹੈ, ਕਿਉਂਕਿ ਇਸ ਸਰੀਰ ਦਾ ਜੇਕਰ ਅਸੀਂ ਮੋਹ ਕਰਾਂਗੇ ਇਹ ਵੀ ਇੱਕ ਦਿਨ ਬਿਨਸਨਹਾਰ ਹੈ।